ਮਟੌਰ ਦਾ ਮਾਮਲਾ ਨਹੀਂ, ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਪਿੰਡ ਨੇ ਜਿੱਥੇ ਬਹੁਤ ਸਾਰੀਆਂ ਗਲੀਆਂ ਦੇ ਵਿੱਚ ਇਸ ਤਰ੍ਹਾਂ ਦਾ ਸਮਾਨ ਬਣਦਾ।
ਬਿਲਕੁਲ ਜੀ, ਜਿਹੜਾ ਹੈ ਇਸ ਤਰ੍ਹਾਂ ਜਿਹੜਾ ਹੈ ਅਨਆਥੋਰਾਈਜ਼ਡ ਔਰ ਅਨਹਾਈਜੀਨ ਹੈ ਜਿਹੜਾ ਇਹ ਤੇ ਅ, ਨਾ ਤੇ ਸਾਡੀ ਟੀਮ ਬਰਦਾਸ਼ਤ ਕਰਦੀ, ਨਾ ਸਾਡੇ ਕਮਿਸ਼ਨਰ ਸਾਹਿਬ ਪੁਰਾਣੇ ਟੀ ਬੈਨ ਜੀ, ਉਹਨਾਂ ਨੂੰ ਸ਼ੁਰੂਆਤ ਕਰੀਏ। ਨਵੇਂ ਸਾਡੇ ਕਮਿਸ਼ਨਰ ਸਾਹਿਬ ਆਏ ਨੇ, ਬਹੁਤ ਹੀ ਉਹਨਾਂ ਮਤਲਬ ਇਸ ਚੀਜ਼ ਤੇ ਸਖਤ ਹੈ ਵੀ ਕੋਈ ਵੀ ਅਨਹਾਈਜੀਨ ਜਾਂ ਇਸ ਤਰ੍ਹਾਂ ਦੀ ਕੋਈ ਜਿਹੜੀ ਹੈ ਕਿੱਦਾਂ ਦੀ ਐਕਟੀਵਿਟੀ ਹੁੰਦੀ, ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਬੰਦ ਕਰੋ, ਚਲਾਨਿੰਗ ਕਰੋ ਔਰ ਜੋ ਵੀ ਇਹਨਾਂ ਦਾ ਹੈ ਅਗਰ ਜਿਹੜਾ ਅ, ਸਹੀ ਉਸ ਹਾਲਤ 'ਚ ਨਹੀਂ ਪਾਇਆ ਉਹਨਾਂ ਨੂੰ ਡਿਸਟਰੋਏ ਕਰੋ। ਤਾਂ ਉਸ ਤਰ੍ਹਾਂ ਅੱਜ ਅਸੀਂ ਜਿਹੜਾ ਹੈ ਐਕਸ਼ਨ ਜਿਹੜਾ ਹੈ ਕੱਲ੍ਹ ਤੋਂ ਸਟਾਰਟ ਹੋ ਗਿਆ। ਤੁਸੀਂ ਸੁਣਿਆ ਸੀ, ਜੋਰਾਵਰ ਇੰਸਪੈਕਟਰ ਸਾਹਿਬ ਨੇ ਕਿਹਾ ਸੀਗਾ ਕਿ ਜਿਹੜਾ ਹੈ ਸਾਨੂੰ ਜਿੱਥੇ ਪਤਾ ਲੱਗਿਆ ਵੀ ਜਿਹੜਾ ਉਹਨਾਂ ਦਾ ਜਿੰਨੀਆਂ ਵੀ ਵੈਜੀਟੇਬਲ ਜਿਹੜੀ ਉਹ 'ਚ ਯੂਜ਼ ਹੋ ਰਹੀ ਸੀਗੇ, ਸਾਰੀ ਸਟਿੰਕ ਕਰ ਰਹੀ ਸੀਗੀਆਂ ਔਰ ਜਿਹੜੀਆਂ ਹੈਗੀਆਂ ਸੀਗੀਆਂ ਉਹ ਯੂਜ਼ੇਬਲ ਨਹੀਂ ਸੀਗੀਆਂ। ਸੋ ਉਹਨਾਂ ਜਿਹੜਾ ਹੈ ਚਲਾਨਿੰਗ ਵੀ ਕਰੀ ਹੈ ਔਰ ਉਹਨਾਂ ਨੂੰ ਡਿਸਟਰੋਏ ਵੀ ਕਰਿਆ। ਅੱਜ ਉਸ ਤਰ੍ਹਾਂ ਚੀ- ਉਸ ਅ, ਉਸ ਨੂੰ ਅੱਗੇ ਪ੍ਰੋਸੀਡ ਕਰਦੇ ਹੋਏ ਡੀਐਚਓ ਸਾਹਿਬ ਵੀ ਆਏ ਸੀਗੇ। ਉਹ ਟੀਮ ਸਾਰੀ ਸੀਗੀ, ਹੈਲਥ ਟੀਮ ਸੀ, ਸਾਡੇ ਐਮਐਚਓ ਸਾਹਿਬ ਆ ਗਏ ਸੀ, ਸੰਜੀਵ ਕੁਮਾਰ ਜੀ ਆ ਗਏ ਸੀ, ਜੋਰਾਵਰ ਜੀ ਮੇਰੇ ਇੰਸਪੈਕਟਰ, ਅਸੀਂ ਇਕੱਠੇ ਸਾਰੇ ਆ ਕੇ ਜਦੋਂ ਦੇਖਿਆ ਤੇ ਇਹਨਾਂ ਦੇ ਵੀ ਕੁਝ ਹੈਗਾ ਸੀ ਜਿਹੜਾ ਅ, ਕਾਫੀ ਮੀਟ ਸੀ, ਕੋਈ ਸਟਿੰਕ ਕਰ ਰਿਹਾ ਸੀਗਾ ਤੇ ਜਿੰਨਾ ਉਹ ਪੁਰਾਣਾ ਲੱਗ ਰਿਹਾ ਸੀਗਾ ਉਹ ਅਸੀਂ ਚੁੱਕ ਕੇ ਸਾਰਾ ਜਿਹੜਾ ਹੈ ਉਹ ਡਿਸਟਰੋਏ ਕਰ ਦਿੱਤਾ ਜੀ। ਤੇ ਉਸ ਤੋਂ ਬਾਅਦ ਜਿਹੜਾ ਇਹਨੇ ਚਲਾਨਿੰਗ ਵੀ ਕਰੀ ਗਈ ਔਰ ਇਹਨੂੰ ਵਾਰਨਿੰਗ ਵੀ ਕਰੀ ਗਈ, ਅਗਰ ਜੇ ਤੁਸੀਂ ਇਹ ਪ੍ਰੈਕਟਿਸ ਤੁਹਾਡੀ ਇਸ ਤਰ੍ਹਾਂ ਅੱਗੇ ਜਾਰੀ ਰਹਿੰਦੀ ਹੈ ਤਾਂ ਅਸੀਂ ਜਿਹੜਾ ਹੈ ਦੁਕਾਨਾਂ ਜਿਹੜੀ ਸੀਲ ਵੀ ਕਰ ਸਕਦੇ
ਅੱਛਾ ਸਰ, ਮੇਰੀ ਸਰ ਇਹਦੇ ਵਿੱਚ ਅ, ਜਿਹੜੀ ਮੇਰੀ ਆਮ ਤੌਰ ਤੇ ਦੇਖਿਆ ਜਿਹੜੀ ਇਹ ਬੱਕਰੇ ਕੱਟਦੇ ਨੇ, ਪਹਿਲਾਂ ਅੱਗੇ ਮੋਹਰ ਲੱਗਦੀ ਸੀ ਕਾਰਪੋਰੇਸ਼ਨ ਦਫ਼ਤਰ। ਮੈਨੂੰ ਸ਼ੱਕ ਆ ਵੀ ਸ਼ਾਇਦ ਇਹ ਜਿਹੜੀਆਂ ਮੋਹਰਾਂ ਹੁਣ ਬਹੁਤ ਘੱਟ ਲੱਗਦੀਆਂ ਨੇ ਜਾਂ ਉੱਥੇ ਤੱਕ ਜਾਂਦੇ ਨਹੀਂ ਕਾਰਪੋਰੇਸ਼ਨ ਤੱਕ।
ਹਾਂ। ਨਹੀਂ, ਇਸ ਤਰ੍ਹਾਂ ਨਹੀਂ ਹੈ। ਜਿਹੜਾ ਐਕਚੁਅਲੀ ਜਿਹੜਾ ਜਿੰਨਾ ਵੀ ਉੱਥੇ ਚਿਕਨ ਜਿਹੜਾ ਹੈ ਉਹ ਉਹਦਾ ਕੋਈ ਅਜੇ ਕਲੀਅਰ ਕਲੀਅਰ ਨਹੀਂ ਹੈ ਕਿ ਚਿਕਨ ਜਿਹੜਾ ਇਹ ਕੱਟ ਸਕਦੇ ਨਹੀਂ ਕੱਟ ਸਕਦੇ ਸਲਾਟਰ ਹਾਊਸ ਤੋਂ ਬਾਹਰ। ਲੇਕਿਨ ਜਿਹੜਾ ਦੂਸਰਾ ਜਿਹੜਾ ਬੱਕਰਾ ਵਗੈਰਾ ਹੋ ਗਿਆ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਵੱਡਾ ਮੀਟ ਹੈ, ਉਹ ਉਹ ਬਿਲਕੁਲ ਵਿਦ ਜਿਹੜੀ ਹੈ ਮੋਹਰ ਹੀ ਆਉਂਦਾ। ਸਾਡੇ ਵੱਲੋਂ ਚੈਕਿੰਗ ਕੀਤੀ ਜਾਂਦੀ, ਸਾਡੇ ਇੰਸਪੈਕਟਰ ਨੇ, ਸਾਡੀ ਟੀਮ ਵੱਲੋਂ ਚੈਕਿੰਗ ਵੀ ਕਰੀ ਜਾਂਦੀ ਹੈ। ਅਗਰ ਸਾਨੂੰ ਕਿਤੇ ਸ਼ੱਕ ਹੁੰਦਾ ਕਿ ਬਿਨਾਂ ਮੋਹਰ ਤੋਂ ਹੈ ਜਾਂ ਉਹ ਮੈਡੀਕਲੀ ਪੂਰਾ ਟੈਸਟਡ ਨਹੀਂ ਹੈ, ਤਾਂ ਉਹਨੂੰ ਤੁਰੰਤ ਮੌਕੇ ਚੁੱਕ ਕੇ ਉਹਨੂੰ ਡਿਸਟਰਾਏ ਕੀਤਾ ਜਾਂਦਾ।
ਸਰ, ਪਰ ਹੈਰਾਨੀ ਦੀ ਗੱਲ ਹੈ, ਜਿਹੜਾ ਸਲਾਟਰ ਹਾਊਸ ਤੇ ਅਹ, ਦੇਖਿਆ ਵੀ ਅਸੀਂ ਜਾ ਕੇ, ਬਕਾਇਦਾ ਬਾਰਾਂ ਤੇਰਾਂ ਬੱਕਰੇ ਕੱਟੇ ਜਾਂਦੇ ਤੇ ਪੂਰੇ ਸ਼ਹਿਰ ਨੂੰ ਤੁਸੀਂ ਮੰਨਦੇ ਹੋ ਬਾਰਾਂ ਤੇਰਾਂ ਬੱਕਰੇ ਲੱਗਦੇ ਹੋਣਗੇ?
ਹਾਂਜੀ।
ਇਹ ਰਿਕਾਰਡ ਦੇਖਿਆ ਤੁਸੀਂ, ਮਤਲਬ ਤੁਹਾਡੀ ਨੌਲੇਜ ਲੈ ਲੈ ਕੇ ਆ ਰਿਹਾ ਹੋ ਸਕਦਾ।
ਨਹੀਂ ਜੀ, ਅਹ ਉਹਦੇ ਚੈੱਕ ਸੀਗਾ ਅਹ ਜਿਹੜਾ ਅ, ਪੁਰਾਣਾ ਜਿਹੜਾ ਸਾਡਾ ਸਲੋਟਰ ਹਾਊਸ ਸੀਗਾ ਜੀ, ਉਹ ਸਲੋਟਰ ਹਾਊਸ ਕੁਝ ਕਮੀਆਂ ਸੀਗੀਆਂ। ਉਹ ਅਸੀਂ ਜਿਹੜਾ ਹੈ ਸਾਰੀ ਦੀ ਨੋਟਿੰਗ ਲਗਾ ਕੇ ਵੀ ਜਿਹੜਾ ਇਹਨਾਂ ਨੂੰ ਅ, ਜਿਹੜਾ ਜਿੰਨੀ ਇਹਨਾਂ ਦੀ ਰਿਕੁਆਇਰਮੈਂਟ ਹੈ ਉਨੀ ਇਹਨਾਂ ਨੂੰ ਰਿਕੁਆਇਰਮੈਂਟ ਕਰੀ ਜਾਏ। ਉਹ ਜਿਹੜਾ ਕਿਤੇ ਸਾਡੇ ਸਲੋਟਰ ਹਾਊਸ ਨਹੀਂ, ਕਿਤੇ ਹੋਰ ਸਲੋਟਰ ਹਾਊਸ ਤੇ ਕੱਟ ਕੇ ਲਿਆਉਂਦੇ ਸੀਗੇ, ਪਰ ਅਸੀਂ ਉਹਨਾਂ ਨੂੰ ਕਿਹਾ ਵੀ ਉਹਨਾਂ ਨੂੰ ਪੂਰਾ ਜਿਹੜਾ ਸਪੇਸ ਦਿੱਤਾ ਜਾਏ ਤੇ ਉਹ ਜਿਹੜਾ ਹੈ ਉਹ ਇਹ ਪ੍ਰੈਕਟਿਸ ਜਿਹੜੀ ਹੈ ਇਸ ਤਰ੍ਹਾਂ ਦੀ ਨਾ ਹੋ ਸਕੇ। ਬਾਕੀ ਸਾਡੀ ਚੈਕਿੰਗ ਹੈ, ਅਸੀਂ ਸ਼ਾਪ ਟੂ ਸ਼ਾਪ ਜਾ ਰਹੇ, ਉਹਨਾਂ ਦਾ ਕੀ ਸਟੇਟਸ ਹੈ, ਕਿਸ ਤਰ੍ਹਾਂ ਹੈ, ਉਹ ਸਾਰਾ ਅਸੀਂ ਰਿਕਾਰਡ ਬਣਾ ਰਹੇ ਹਾਂ। ਸਾਡੇ ਰਿਕਾਰਡ ਬਣਾਇਆ ਵੀ ਹੈ। ਜੋਰਾਵਰ ਜੀ, ਜਿਹੜਾ ਤੁਸੀਂ ਰਿਕਾਰਡ ਬਣਾਇਆ ਉਹ ਸਾਰਾ ਇੱਕ ਇੱਕ ਚੀਜ਼ ਜੋ ਵੀ ਨੋਟ ਕਰੇ ਕੀ ਹੋਇਆ ਉਸ ਰਿਕਾਰਡ 'ਚ ਹੈ।
ਇੰਸਪੈਕਟਰ।
ਹਾਂਜੀ ਸਰ, ਅੱਜ ਤੁਸੀਂ ਇੱਥੇ ਆਏ ਹੋ ਮਟੌਰ ਦੇ ਵਿੱਚ, ਇੱਕ ਵੀਡੀਓ ਵਾਇਰਲ ਹੁੰਦੀ ਸੀ ਕਾਫੀ ਜ਼ਿਆਦਾ, ਉਹਦੇ ਵਿੱਚ ਕਾਫੀ ਗੰਦਗੀ ਦਿਖਾਈ ਗਈ ਸੀ।
ਮੈਂ ਅੱਜ
ਅੱਜ ਮੌਕੇ ਤੇ ਪਹੁੰਚੇ, ਕੀ ਐਕਸ਼ਨ ਲਿਆ ਗਿਆ?
ਅਸੀਂ ਕੱਲ੍ਹ ਹੀ ਸਾਨੂੰ ਫੋਨ ਆਇਆ ਸੀਗਾ, ਇੱਕ ਇੱਥੇ ਮੋਮੋਜ਼ ਤੇ ਸਪਰਿੰਗ ਰੋਲ ਵਾਲੀ ਕੋਈ ਫੈਕਟਰੀ ਸੀਗੀ। ਉਹ ਨਾਲ ਸਾਡੇ ਹੈਲਥ ਵਾਲੇ ਸੀਗੇ, ਸਿਵਲ ਹਸਪੀਟਲ ਵਾਲੇ, ਆਪਣੇ ਰਾਜਵੀਰ ਕੌਰ, ਡਾਕਟਰ ਐਫਐਸਓ ਰਾਜਵੀਰ ਕੌਰ ਤੇ ਨਾਲ ਉਹਨਾਂ ਦੀ ਟੀਮ ਸੀਗੀ, ਤੇ ਉਹ ਉੱਥੇ ਅਸੀਂ ਦੇਖਿਆ ਕਿ ਕਾਫੀ ਮਤਲਬ ਕਿ ਜਿਹੜਾ ਵੈਜੀਟੇਬਲ ਗੋਭੀ ਯੂਜ਼ ਕੀਤੀ ਜਾ ਰਹੀ ਹੈ, ਬੰਦ ਗੋਭੀ, ਅਤੇ ਨਾਲ ਹੀ ਜਿਹੜੇ ਉਹਦੇ ਮੋਮੋਸ ਜਿਹੜੇ ਬਣੇ ਹੋਏ ਸੀਗੇ, ਉਹ ਬੜੀ ਬਦਬੂ ਆ ਰਹੀ ਸੀਗੀ। ਤੇ ਉਹ ਮੌਕੇ ਦੇ ਉੱਤੇ ਉਹਨੂੰ ਅਸੀਂ ਨੇ ਜਦੋਂ ਦੇਖਿਆ ਤੇ ਇਹਨਾਂ ਨੇ ਕਿਹਾ, ਤੇ ਅਸੀਂ ਉਹਦੇ ਆਪਣੀ ਟੀਮ ਬੁਲਾ ਕੇ ਸੈਂਟਰੀ ਬ੍ਰਾਂਚ ਵਾਲੀ, ਤੇ ਉਹਨੂੰ ਅਸੀਂ ਨੇ ਚੱਕ ਕੇ ਡਿਸਟਰੋਏ ਕੀਤਾ, ਉਹਨੂੰ ਡਿਸਕਾਰਡ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਅੱਜ ਫੇਰ ਟੀਮ ਆਈ। ਅੱਜ ਇਹਨਾਂ ਨੇ ਚਿਕਨ ਦੀਆਂ ਦੁਕਾਨਾਂ ਚੈੱਕ ਕੀਤੀਆਂ, ਜਿਹਦੇ ਵਿੱਚ ਰਾਜ ਚਿਕਨ ਨੂੰ ਮਤਲਬ ਕਿ ਅਸੀਂ ਨੇ ਦੇਖਿਆ ਤਾਂ ਉੱਥੇ ਸਲਾਟਰਿੰਗ ਹੋ ਰਹੀ ਸੀਗੀ, ਕੱਟਿਆ ਜਾ ਰਿਹਾ ਸੀ, ਜਿਹਦਾ ਕਿ ਪੰਜਾਹ ਕਿਲੋ ਦੇ ਕਰੀਬ ਅਸੀਂ ਮਤਲਬ ਕਿ ਚੱਕ ਕੇ ਉਹਨੂੰ ਲੈ ਲਿਆ, ਨਮਕ ਪਾ ਕੇ ਉਹਦਾ ਲੈ ਲਿਆ। ਤੇ ਬਾਕੀ
ਸੈਂਪਲਿੰਗ ਸੈਂਪਲਿੰਗ ਕਰਾਈ ਗਈ?
ਸਿਵਲ ਸਿਵਲ ਹਸਪੀਟਲ ਦੀ ਟੀਮ ਨੇ, ਜਿਹੜੇ ਐਫਐਸਓ ਰਾਜਵੀਰ ਕੌਰ ਨੇ, ਉਹਨਾਂ ਨੇ ਉਹਨਾਂ ਦੇ ਸੈਂਪਲ ਭਰੇ ਨੇ ਤੇ ਉਹ ਸੈਂਪਲ ਲੈ ਕੇ ਚਲੇ ਗਏ ਨੇ। ਉਸ ਤੋਂ ਬਾਅਦ ਮੈਂ ਆਪਣੇ ਚੀਫ ਸਾਹਿਬ ਨੂੰ ਬੁਲਾਇਆ, ਇਹ ਵੀ ਆ ਗਏ ਮੌਕੇ ਤੇ, ਤੇ ਆਪਣੇ ਮੈਡੀਕਲ ਹੈਲਥ ਆਫੀਸਰ ਆਪਣੇ ਸੰਜੀਵ ਕੰਬੋਜ ਜੀ, ਉਹ ਵੀ ਇੱਥੇ ਪਹੁੰਚ ਗਏ ਸੀ।